ਪੱਗ ਐ ਬੰਨੀ ਫਿਰਦਾ ਹੈ। ਇਦਾਂ ਹੀ ਸਾਡੇ ਵਾਲੇ ਮੈਨੂੰ ਕਈ ਕਹਿਣਗੇ, ਬਾਬਾ ਜੀ ਮੈਨੂੰ ਗੱਲਾਂ ਬਹੁਤ ਕਰਦੇ ਨੇ। ਮੈਂ ਕਿਹਾ ਮੇਰੇ ਵਾਲੀਆਂ ਲੈ ਲੈ। ਮੇਰੇ ਤੇ ਇਲਜ਼ਾਮ ਬਹੁਤ ਲਾਉਂਦੇ ਨੇ। ਮੈਂ ਕਿਹਾ ਮੇਰੇ ਵਾਲੇ ਲੈ ਲੈ, ਤੈਨੂੰ ਪਤਾ ਮੇਰੇ ਤੇ ਕਿੱਦਾਂ ਦੇ ਲੱਗੇ ਆ। ਜਿਹੜੀ ਗੱਲ ਜ਼ਿੰਦਗੀ ਵਿੱਚ ਮੈਂ ਸੁਪਨੇ ਵਿੱਚ ਵੀ ਨਹੀਂ ਸੋਚੀ ਹੋਣੀ, ਮੈਂ ਉਦਾਂ ਦੇ ਇਲਜ਼ਾਮਾਂ ਨੂੰ ਵੀ ਫੇਸ ਕੀਤਾ ਆਪਣੀ ਜ਼ਿੰਦਗੀ ਵਿੱਚ। ਗੁਰਮੁਖੋ, ਸਾਰੀ ਜ਼ਿੰਦਗੀ ਜਿਸ ਬੰਦੇ ਨੇ ਆਪਣੀ ਮਾਂ ਨੂੰ ਮੈਂ ਇਕੱਲੀ ਨੂੰ ਨਹੀਂ ਮਿਲਿਆ, ਤੇ ਮੈਂ ਟੀਵੀ ਵਿੱਚ ਨਿਊਜ਼ ਵੇਖੀ ਆ, ਢੱਡਰੀਆਂ ਵਾਲਾ ਬਲਾਤਕਾਰੀ, ਕੱਲੀ ਮਾਂ ਨੂੰ ਨਹੀਂ ਮਿਲਿਆ ਮੈਂ ਸਾਰੀ ਜ਼ਿੰਦਗੀ। ਮੈਂ 10 ਸਾਲ ਪਹਿਲਾਂ ਕਿਹਾ ਸੀ, ਖੜ ਕੇ ਇੱਥੇ ਡਾਕਟਰ ਚੈੱਕ ਕਰਾਓ ਮੈਨੂੰ, ਜੇ ਮੈਂ ਨਾ ਸਾਰੀ ਜ਼ਿੰਦਗੀ ਮੈਂ ਕਿਸੇ ਨਾਲ ਸੰਬੰਧ ਬਣਾਇਆ ਹੋਵੇ, ਗੋਲੀ ਮਾਰ ਦਿਓ ਖੜਾ ਕੇ। ਦੁਨੀਆ ਦੇ ਵਿੱਚ ਡਾਕਟਰ ਆਪੇ ਲੈ ਆਓ ਤੇ ਮੈਨੂੰ ਚੈੱਕ ਕਰ ਲਓ ਮੇਰੇ ਸਰੀਰ ਨੂੰ। ਮੈਂ ਸਾਰੀ ਜ਼ਿੰਦਗੀ ਇੰਨਾ ਸਾਂਭ ਸਾਂਭ ਰੱਖਿਆ ਆ। ਮੈਂ ਬਾਣਾ ਮੈਨੂੰ ਮਹਾਂਪੁਰਸ਼ਾਂ ਪਵਾਇਆ, ਉਹਨਾਂ ਕਿਹਾ ਸੀ ਦਾਗ ਨਾ ਲੱਗਣ ਦੇਈ, ਜੋ ਮਰਜ਼ੀ ਹੋ ਗਿਆ, ਮੈਂ ਦਾਗ ਨਹੀਂ ਲੱਗਣ ਦਿੱਤਾ ਅੱਜ ਤੱਕ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਖਾਲਸਾ ਸਿਰਜਣਾ ਦਿਵਸ ਉੱਪਰ ਬਹੁਤ ਵੱਡਾ ਸਮਾਗਮ ਹੋਇਆ। ਇਸ ਸਮਾਗਮ ਵਿੱਚ ਲੱਖਾਂ ਹੀ ਸਿੱਖ ਸੰਗਤਾਂ ਨੇ ਪਰਮੇਸ਼ਵਰ ਦਵਾਰ ਵਿਖੇ ਪਹੁੰਚ ਕੇ ਖਾਲਸਾ ਸਿਰਜਣਾ ਦਿਵਸ ਮਨਾਇਆ ਤੇ ਉੱਥੇ ਲਗਭਗ 5-700 ਪ੍ਰਾਣੀਆਂ ਨੇ ਅੰਮ੍ਰਿਤਪਾਨ ਕਰਕੇ ਗੁਰੂ ਦੇ ਲੜ ਲੱਗਣ ਦਾ ਨਿਰਣਾ ਕੀਤਾ। ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤਪਾਨ ਕੀਤਾ ਅਤੇ ਗੁਰੂ ਦੇ ਲੜ ਲੱਗੇ। ਤੇ ਇਸ ਸਮਾਗਮ ਵਿੱਚ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ ਤੇ ਭਾਈ ਸਾਹਿਬ ਭਾਈ ranjit singh dhadrianwale, ਜੋ ਕਿ ਬਹੁਤ ਹੀ ਵਧੀਆ gurmat smagam ਕਰਦੇ ਹਨ, ਉਹਨਾਂ ਨੇ ਇਸ gurmat smagam ਵਿੱਚ ਵੀ ਰੌਣਕਾਂ ਹੀ ਬੰਨ੍ਹ ਦਿੱਤੀਆਂ। ਇਸ ਸਮਾਗਮ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਨੇ ਹਿੱਸਾ ਲਿਆ ਤੇ ਸਾਡੇ ਬਹੁਤ ਵਧੀਆ ਪ੍ਰਚਾਰਕ ਵੀ ਇੱਥੇ ਪਹੁੰਚੇ ਸਨ ਤੇ ਸਾਰਿਆਂ ਨੇ ਹੀ ਵਿਸਾਖੀ ਉੱਤੇ ਜੋ ਖਾਲਸਾ ਸਿਰਜਣਾ ਦਿਵਸ ਹੁੰਦਾ ਹੈ, ਉਸ ਨੂੰ ਬੜਾ ਹੀ ਸੋਹਣੇ ਢੰਗ ਨਾਲ ਮਨਾਇਆ। ਤੇ ਆਓ ਆਪਾਂ ਇਸ ਦੀਵਾਨ ਵਿੱਚ ਹੋਈਆਂ ਕੁਛ ਗੱਲਾਂ ਬਾਰੇ ਚਾਨਣਾ ਪਾਉਂਦੇ ਹਾਂ ਤੇ ਸੁਣਦੇ ਹਾਂ ਭਾਈ ਸਾਹਿਬ ਨੇ ਕਿੰਨਾ ਕਿੰਨਾ ਗੱਲਾਂ ਤੇ ਕਿੰਨਾ ਕਿੰਨਾ ਮੁੱਦਿਆਂ ਉੱਤੇ ਚਾਨਣਾ ਪਾਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਕੀ ਕੁਛ ਕਿਹਾ ਤੇ ਉਹਨਾਂ ਨੇ ਆਪਣੀ ਪਰਸਨਲ ਲਾਈਫ ਬਾਰੇ ਵੀ ਕੁਛ ਚਾਨਣਾ ਪਾਇਆ। ਤੇ ਆਓ ਆਪਾਂ ਸੁਣਦੇ ਹਾਂ।
ਪਰ ਗੱਡੀ ਗੱਡੀ ਕਰਤਾ। ਇੱਥੇ 3 ਕਰੋੜ ਦਾ ਕਿੱਲਾ ਮੇਨ ਰੋਡ ਦੇ ਉੱਤੇ, ਤੇ 34 ਕਿੱਲੇ ਜ਼ਮੀਨ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਕਰਾਈ ਹੈ। 200 ਕਰੋੜ ਤੋਂ ਵੱਧ ਰੁਪਈਆ ਇੱਥੇ ਲਾਇਆ, ਇੱਕ ਪੰਜੀ ਦੀ ਜਾਇਦਾਦ ਆਪਣੀ ਨਹੀਂ, ਨਾ ਵਿਆਹਿਆ ਨਾ ਧੀ ਹੈ ਨਾ ਪੁੱਤ ਹੈ। ਅੱਜ ਮਰ ਗਿਆ, ਅੱਜ ਜਿਉਂਦਾ ਵੀ ਸੰਗਤ ਦਾ ਸਾਰਾ ਕੁਝ ਹੈ ਤੇ ਮਰਨ ਤੋਂ ਬਾਅਦ ਵੀ ਸੰਗਤ ਦਾ ਸਾਰਾ ਕੁਝ। ਜਿਉਂਦਿਆਂ ਵੀ ਸੰਗਤ ਦਾ ਹੈ ਤੇ ਮਰਿਆਂ ਵੀ ਸੰਗਤ ਦਾ ਹੈ। ਪਰ ਮੈਂ ਕਹਿੰਦਾ ਓਏ ਗ੍ਰੰਥੀ ਟੂਚ ਕੱਢੀ ਫਿਰਦਾ ਹੈ, ਗ੍ਰੰਥੀ ਪੱਗ ਐ ਬੰਨੀ ਫਿਰਦਾ ਹੈ। ਇਦਾਂ ਹੀ ਸਾਡੇ ਵਾਲੇ ਮੈਨੂੰ ਕਈ ਕਹਿਣਗੇ ਬਾਬਾ ਜੀ ਮੈਨੂੰ ਗੱਲਾਂ ਬਹੁਤ ਕਰਦੇ ਨੇ। ਮੈਂ ਕਿਹਾ ਮੇਰੇ ਵਾਲੀਆਂ ਲੈ ਲੈ, ਮੇਰੇ ਤੇ ਇਲਜ਼ਾਮ ਬਹੁਤ ਲਾਉਂਦੇ ਨੇ। ਮੈਂ ਕਿਹਾ ਮੇਰੇ ਵਾਲੇ ਲੈ ਲੈ, ਤੈਨੂੰ ਪਤਾ ਮੇਰੇ ਤੇ ਕਿੱਦਾਂ ਦੇ ਲੱਗੇ ਆ। ਜਿਹੜੀ ਗੱਲ ਜ਼ਿੰਦਗੀ ਵਿੱਚ ਮੈਂ ਸੁਪਨੇ ਵਿੱਚ ਵੀ ਨਹੀਂ ਸੋਚੀ ਹੋਣੀ, ਮੈਂ ਉਦਾਂ ਦੇ ਇਲਜ਼ਾਮਾਂ ਨੂੰ ਵੀ ਫੇਸ ਕੀਤਾ ਆਪਣੀ ਜ਼ਿੰਦਗੀ ਵਿੱਚ। ਗੁਰਮੁਖੋ, ਸਾਰੀ ਜ਼ਿੰਦਗੀ ਜਿਸ ਬੰਦੇ ਨੇ ਆਪਣੀ ਮਾਂ ਨੂੰ ਮੈਂ ਇਕੱਲੀ ਨੂੰ ਨਹੀਂ ਮਿਲਿਆ, ਤੇ ਮੈਂ ਟੀਵੀ ਵਿੱਚ ਨਿਊਜ਼ ਵੇਖੀ ਹੈ dhadrianwale ਬਲਾਤਕਾਰੀ, ਕੱਲੀ ਮਾਂ ਨੂੰ ਨਹੀਂ ਮਿਲਿਆ ਮੈਂ ਸਾਰੀ ਜ਼ਿੰਦਗੀ। ਮੈਂ 10 ਸਾਲ ਪਹਿਲਾਂ ਕਿਹਾ ਸੀ ਖੜ ਕੇ ਇੱਥੇ ਡਾਕਟਰ ਚੈੱਕ ਕਰਾਓ ਮੈਨੂੰ, ਜੇ ਮੈਂ ਨਾ ਸਾਰੀ ਜ਼ਿੰਦਗੀ ਮੈਂ ਕਿਸੇ ਨਾਲ ਸੰਬੰਧ ਬਣਾਇਆ ਹੋਵੇ, ਗੋਲੀ ਮਾਰ ਦਿਓ ਖੜਾ ਕੇ। ਦੁਨੀਆ ਦੇ ਵਿੱਚ ਡਾਕਟਰ ਆਪੇ ਲੈ ਆਓ ਤੇ ਮੈਨੂੰ ਚੈੱਕ ਕਰ ਲਓ ਮੇਰੇ ਸਰੀਰ ਨੂੰ। ਮੈਂ ਸਾਰੀ ਜ਼ਿੰਦਗੀ ਇੰਨਾ ਸਾਂਭ ਸਾਂਭ ਰੱਖਿਆ ਆ। ਮੈਂ ਬਾਣਾ ਮੈਨੂੰ ਮਹਾਂਪੁਰਸ਼ਾਂ ਪਵਾਇਆ, ਉਹਨਾਂ ਕਿਹਾ ਸੀ ਦਾਗ ਨਾ ਲੱਗਣ ਦੇਈਂ, ਜੋ ਮਰਜ਼ੀ ਹੋ ਗਿਆ ਮੈਂ ਦਾਗ ਨਹੀਂ ਲੱਗਣ ਦਿੱਤਾ ਅੱਜ ਤੱਕ। ਤੇ ਸੁਣੋ, ਐਡਾ ਵੱਡਾ ਇਲਜ਼ਾਮ ਸਾਹਮਣਾ ਕੀਤਾ, ਪਰ ਫੇਰ ਮੈਂ ਸੋਚਦਾ ਇਹ ਜਿਹੜਾ ਵੀ ਤੁਰੇਗਾ, ਜਿਹੜਾ ਵੀ ਚੱਲੇਗਾ, ਜੋ ਵੀ ਦੁਨੀਆ ਤੋਂ ਕਰ ਪਾਉਂਦਾ, ਲੋਕ ਕਰਦੇ ਆ। ਗੱਲਾਂ ਕਰਨ ਵਾਲਿਆਂ ਨੇ ਗੱਲਾਂ ਕਰਨੀਆਂ, ਇਹਨਾਂ ਨੇ ਤੁਹਾਨੂੰ ਨਹੀਂ ਬਖਸ਼ਣਾ, ਹਟਣਾ ਨਹੀਂ, ਸਭ ਕੁਝ ਚੱਲਦਾ ਰਹਿਣਾ ਹੈ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਮਰਦਾਨੇ ਨੇ ਕਿਹਾ, ਮਹਾਰਾਜ ਦੁਨੀਆ ਬੜੀਆਂ ਗੱਲਾਂ ਕਰਦੀ ਏ। ਮਹਾਰਾਜ ਕਹਿੰਦੇ ਨਾ ਨਾ ਮਰਦਾਨਿਆਂ ਨਾ ਭਾਈ, ਵੱਡਾ ਹੌਸਲਾ ਚਾਹੀਦਾ ਧਾਰਨਾ ਏ, ਪੱਥਰ ਖਾ ਖਾ ਕੇ ਗਾਲਾਂ ਲੈ ਲੈ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ। ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਜਿਹਦਾ ਕੋਈ ਨਾ ਬਣੇ ਉਹਦਾ ਕਲਗੀਆਂ ਵਾਲਾ ਬਣ ਜਾਂਦਾ। ਜਿਹਦੇ ਪਿੱਛੇ ਕੋਈ ਨਾ ਖੜੇ ਉਹਦੇ ਪਿੱਛੇ ਕਲਗੀਆਂ ਵਾਲਾ ਖੜ ਜਾਏਗਾ। ਤੁਹਾਡੇ ਪਿੱਛੇ ਸਟੈਂਡ ਨਹੀਂ ਲੈਣਾ ਕਿਸੇ ਨੇ, ਪਰ ਗੁਰੂ ਗੋਬਿੰਦ ਸਿੰਘ ਤੁਹਾਡੇ ਪਿੱਛੇ ਖੜ ਜਾਣਗੇ। ਕਹਿੰਦੇ ਜੀ ਕੋਈ ਆਸਰਾ ਨਹੀਂ, ਸਾਡੇ ਬੱਚੇ ਭੁੱਖੇ ਮਰ ਜਾਣਗੇ। ਕਹਿੰਦੇ ਠੀਕ ਹੈ, ਇੱਕ ਵਾਰੀ ਬੇਨਤੀ ਕਰਕੇ ਵੇਖ ਲੈਨੇ ਆ।
ਜਿਹਦਾ ਬਣੇ ਨਾ ਨਾ ਜਗਤ ਵਿੱਚ ਕੋਈ। ਬੜੇ ਬੰਦੇ ਦੁਨੀਆ 'ਚ ਉਹ ਨੇ ਜਿਨ੍ਹਾਂ ਦਾ ਹੈ ਕੋਈ ਨਹੀਂ, ਨਾ ਧੀ ਨਾ ਪੁੱਤ, ਕੋਈ ਹੈ ਨਹੀਂ। ਪਰ ਬਹੁਤਾ ਸੰਸਾਰ ਉਹ ਹੈ ਜਿਨ੍ਹਾਂ ਦੇ ਹੈ ਬੜੇ ਨੇ ਪਰ ਬਣਦਾ ਕੋਈ ਨਹੀਂ। ਬਹੁਤ ਨੇ
ਪਿਛਲੇ ਦਿਨੀ ਭਾਈ ਸਾਹਿਬ ਨੂੰ ਕਿਸੇ ਸਿੱਖ ਸ਼ਰਧਾਲੂ ਨੇ ਇੱਕ ਡਿਫੈਂਡਰ ਗੱਡੀ ਭੇਂਟ ਕੀਤੀ ਸੀ। ਉਸ ਦੀ ਚਰਚਾ ਸੋਸ਼ਲ ਮੀਡੀਆ ਉੱਤੇ ਦੇਖਣ ਨੂੰ ਮਿਲੀ। ਭਾਈ ਸਾਹਿਬ ਦੀ ਗੱਲਬਾਤ ਵੀ ਜਾਇਜ਼ ਹੈ ਕਿ ਲੋਕ ਉਹਨਾਂ ਨੂੰ ਟਾਰਗੇਟ ਬਹੁਤ ਕਰਦੇ ਹਨ। ਹਾਲਾਂਕਿ ਉਸ ਟਾਈਮ ਵਿੱਚ ਕਈ ਗੱਡੀਆਂ ਹੋਰ ਵੀ ਨਿਕਲੀਆਂ ਸਨ, ਪਰ ਭਾਈ ਸਾਹਿਬ ਨੂੰ ਲੈ ਕੇ ਕਾਫੀ ਟਾਰਗੇਟ ਕੀਤਾ ਗਿਆ ਕਿ ਉਹਨਾਂ ਕੋਲ ਇੰਨਾ ਪੈਸਾ ਹੈ, ਉਹ ਐਸ਼ ਪ੍ਰਸਤੀ ਕਰਦੇ ਹਨ, ਬਾਬੇ ਇਸ ਤਰ੍ਹਾਂ ਨਹੀਂ ਹੁੰਦੇ, ਬਾਬੇ ਇਸ ਤਰ੍ਹਾਂ ਨਹੀਂ ਹੁੰਦੇ। ਸੋਚਣ ਵਾਲੀ ਗੱਲ ਹੈ ਕਿ ਕੀ ਉਹ ਮਾੜਾ ਕੀ ਕਰ ਰਹੇ ਹਨ? ਸਿੱਖ ਪੰਥ ਦਾ ਇੰਨਾ ਵਧੀਆ ਪ੍ਰਚਾਰ ਕਰ ਰਹੇ ਹਨ, ਸਿੱਖ ਪੰਥ ਨਾਲ ਸਾਡੇ ਨੌਜਵਾਨਾਂ ਨੂੰ ਜੋੜ ਰਹੇ ਹਨ। ਨਸ਼ਿਆਂ ਤੋਂ ਬਚੇ ਰਹਿਣ ਲਈ ਗੁਰਮਤਿ ਗਿਆਨ ਲੈਣਾ ਬਹੁਤ ਜ਼ਰੂਰੀ ਹੈ ਅਤੇ ਗੁਰੂ ਦੇ ਗਿਆਨ ਨਾਲ ਹੀ ਆਪਾਂ ਨਸ਼ਿਆਂ ਤੋਂ ਦੂਰ ਰਹਿ ਸਕਦੇ ਹਾਂ ਅਤੇ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਂ ਸਕਦੇ ਹਾਂ। ਪਰ ਭਾਈ ਸਾਹਿਬ ਨੂੰ ਹਰ ਨਿੱਕੀ ਮੋਟੀ ਗੱਲ ਲਈ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਨਾ ਕੀਤਾ ਜਾਵੇ, ਭਾਈ ਸਾਹਿਬ ਦੀ ਫੁੱਲ ਸਪੋਰਟ ਕੀਤੀ ਜਾਵੇ।
ਰਿਸ਼ਤੇਦਾਰ ਬਹੁਤ ਨੇ ਪਰ ਬਣਦਾ ਬੁਣਦਾ ਕੋਈ ਨਹੀਂ। ਆ ਬੀਬੀਆਂ ਮਾਈਆਂ ਰੋਂਦੀ, ਮੇਰਾ ਕੋਈ ਨਹੀਂ ਬਣਦਾ, ਮੇਰੀ ਨੂੰਹ ਨਹੀਂ ਬਣਦੀ, ਮੇਰਾ ਪੁੱਤ ਨਹੀਂ ਬਣਦਾ। ਰੋਂਦੀ ਕਿਉਂ ਹੈ ਮਾਂ? ਤੂੰ ਕਲਗੀਆਂ ਵਾਲੇ ਨੂੰ ਆਪਣਾ ਬਣਾ ਲੈ। ਮੰਨਣਾ ਹੀ ਹੈ, ਬੰਦਾ ਮੰਨ ਹੀ ਲੈਂਦਾ ਵੀ ਮੇਰਾ ਕਲਗੀਆਂ ਵਾਲਾ ਹੈ। ਹੁਣ ਸੁਣੋ ਧਿਆਨ ਨਾਲ, ਵੇਖਿਓ ਇੱਕ ਮਿੰਟ ਸੁਣਿਓ। ਮਾਂ ਸੋਚੀ ਜਾਂਦੀ ਹੈ ਪੁੱਤ ਮੇਰਾ ਹੈ, ਪੁੱਤ ਮੇਰਾ ਹੈ, ਪੁੱਤ ਮੇਰਾ ਹੈ, ਪੁੱਤ ਮੇਰਾ ਹੈ, ਪਰ ਮਾਂ ਨੂੰ ਪੁੱਤ ਸਮਝਦਾ ਹੀ ਕੁਛ ਨਹੀਂ। ਪਰ ਮਾਂ ਆਪਣੇ ਆਪ ਜੀ ਖੁਸ਼ ਹੈ, ਮੇਰਾ ਪੁੱਤ ਮੈਨੂੰ ਬਹੁਤ ਪਿਆਰ ਕਰਦਾ। ਪੁੱਤ ਭੋਰਾ ਵੀ ਨਹੀਂ ਕਰਦਾ, ਪਰ ਮਾਂ ਆਪ ਹੀ ਕਲਪਨਾ ਕਰ ਕਰਕੇ।
ਗੁਰੂ ਜੀ ਗੁਣ ਕੋਈ ਔਗਣਾਂ ਦਾ ਮੈਂ ਭਰਿਆ, ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ ਔਗਣਾਂ ਦਾ ਮੈਂ ਭਰਿਆ, ਮੇਰੇ ਵਿੱਚ
ਨਾ ਗੁਰੂ ਜੀ ਗੁਣ ਕੋਈ
ਔਗਣਾਂ ਦਾ ਮੈਂ ਭਰਿਆ, ਮੇਰੇ ਵਿੱਚ
ਨਾ ਗੁਰੂ ਜੀ ਗੁਣ ਕੋਈ
ਔਗਣਾਂ ਦਾ ਮੈਂ ਭਰਿਆ, ਮੇਰੇ ਵਿੱਚ ਨਾ ਗੁਰੂ ਜੀ ਗੁਣ
ਕੋਈ ਔਗਣਾਂ ਦਾ ਮੈਂ ਭਰਿਆ, ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ ਔਗਣਾਂ ਦਾ ਮੈਂ ਭਰਿਆ,
ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਗੁਰੂ ਜੀ ਗੁਣ ਕੋਈ ਔਗਣਾਂ ਦਾ ਮੈਂ ਭਰਿਆ।
ਵਿੱਚ ਨਾ ਗੁਰੂ ਜੀ ਗੁਣ ਕੋਈ ਔਗਣਾਂ ਦਾ ਮੈਂ ਭਰਿਆ।
ਫੋਟੋ ਕਲਪਨਾ।
ਬੜਾ ਹੀ ਸੋਹਣਾ ਸ਼ਬਦ ਗਾਇਆ ਹੈ ਭਾਈ ਸਾਹਿਬ ਨੇ।
ਤੇ ਇਸ ਸ਼ਬਦ ਨਾਲ ਸਾਨੂੰ ਜੁੜ ਕੇ ਰਹਿਣਾ ਚਾਹੀਦਾ ਹੈ ਤੇ ਨਿਮਾਣੇ ਬਣ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੇ ਵਿੱਚ ਅਜਿਹੇ ਕੋਈ ਗੁਣ ਨਹੀਂ ਹਨ, ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਗੁਣਾਂ ਦੇ ਭੰਡਾਰ ਦਿੰਦੇ ਹਨ ਤੇ ਸਾਡੇ ਔਗਣ ਹਰ ਲੈਂਦੇ ਹਨ। ਤੇ ਸਾਨੂੰ ਗੁਰੂ ਮਹਾਰਾਜ ਮੂਹਰੇ ਨਤਮਸਤਕ ਹੋ ਕੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਗੁਰੂ ਮਹਾਰਾਜ, ਸਾਨੂੰ ਗੁਣ ਦੇ ਦਿਓ, ਸਾਡੇ ਵਿੱਚ ਕੋਈ ਗੁਣ ਨਹੀਂ ਹੈ, ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਸੋ ਅੱਗੇ ਆਪਾਂ ਸੁਣਦੇ ਹਾਂ ਭਾਈ ਸਾਹਿਬ ਦੀ ਗੱਲਬਾਤ।
ਸਿੱਖ ਤੇ ਸ਼ਬਦ ਦਾ ਪੁਜਾਰੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਿੱਖ ਸ਼ਬਦ ਦਾ ਪੁਜਾਰੀ ਹੈ। ਮੱਥਾ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਟੇਕਦੇ ਆ, ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਹਨ। ਪਰ ਜਦੋਂ ਇਤਿਹਾਸ ਸੁਣਾਇਆ ਜਾਂਦਾ ਨਾ ਪ੍ਰਚਾਰਕਾਂ ਵੱਲੋਂ, ਤੇ ਉਹ ਵੀ ਕਲਪਨਾ ਹੀ ਹੈ। ਜਦੋਂ ਵੇਖੋ ਮੈਂ ਇਤਿਹਾਸ ਸੁਣਾ ਰਿਹਾ ਵੀ ਕਲਗੀਆਂ ਵਾਲੇ ਪਾਤਸ਼ਾਹ ਜਾ ਰਹੇ ਆ, ਤੇ ਤੁਹਾਡੇ ਦਿਮਾਗ ਵਿੱਚ ਕੀ ਆ ਰਿਹਾ? ਕਲਪਨਾ ਹੀ ਕਰ ਰਹੇ। ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਚਰਨੀ ਲੱਗ ਜੇ ਸਤਿਗੁਰਾਂ ਦੇ। ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਚਰਨੀ ਲੱਗ ਜੇ ਸਤਿਗੁਰਾਂ ਦੇ।
ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਲੱਗ ਜੇ ਸਤਿਗੁਰਾਂ ਦੇ।
ਚਰਨੀ
ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਚਰਨੀ ਲੱਗ ਜੇ ਸਤਿਗੁਰਾਂ ਦੇ।
ਪੜੋ ਭੈਣੋ, ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਜਿਹਦਾ ਬਣੇ ਨਾ ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਚਰਨੀ ਲੱਗ ਜੇ ਸਤਿਗੁਰਾਂ ਦੇ। ਗੁਰੂ ਨਾਨਕ ਸਾਹਿਬ ਨੇ ਛੋਟੀ ਜਾਤ ਵਾਲੇ ਮਰਦਾਨੇ ਕੱਲੇ ਨੂੰ ਬਹਾਇਆ ਸੀ ਨਾਲ। ਲੋਕੀ ਕਹਿੰਦੇ ਮੁੰਡਾ ਸੋਢੀ, ਮੁੰਡਾ ਬੇਦੀਆਂ ਦਾ ਪੁੱਤ, ਖੱਤਰੀ ਬੇਦੀਆਂ ਘਰ ਜੰਮਿਆ, ਤੇ ਨਾਲ ਮਰਦਾਨੇ ਮਰਾਸ਼ੀ ਨੂੰ ਬਹਾ ਲਿਆ ਛੋਟੀ ਜਾਤ ਵਾਲੇ ਨੂੰ। ਤੇ ਮਰਦਾਨੇ ਨੇ ਦੁਨੀਆ ਵਿੱਚ ਮਿਸਾਲ ਕਾਇਮ ਕੀਤੀ। ਗੁਰੂ ਨਾਨਕ ਸਾਹਿਬ ਨੇ ਮਿਸਾਲ ਕਾਇਮ ਕਰਕੇ ਇਦਾਂ ਆਖਿਆ, ਕਹਿੰਦੇ ਓਏ ਮਰਦਾਨਾ ਮਰਾਸ਼ੀ ਨਹੀਂ, ਸੱਜੇ ਪਾਸੇ ਸਾਰੀ ਜ਼ਿੰਦਗੀ ਬਹਾ ਕੇ ਰੱਖਿਆ, ਕਹਿੰਦੇ ਇਹ ਮੇਰਾ ਭਾਈ ਹੈ।
ਸ੍ਰੀ ਅਕਾਲ।
ਇਹ ਮੇਰਾ ਭਾਈ ਹੈ ਜਿਹਨੂੰ ਤੁਸੀਂ ਕਹਿੰਦੇ ਛੋਟੀ ਜਾਤ ਵਾਲਾ। ਤੇ ਗੁਰਮੁਖੋ, ਕਲਗੀਆਂ ਵਾਲੇ ਨੇ ਇਦਾਂ ਆਵਾਜ਼ ਮਾਰ ਲਈ, ਆ ਜਾ। ਉਹ ਝੌਰ ਕਹਿੰਦੇ ਤੈਨੂੰ, ਆ ਜਾ। ਤੈਨੂੰ ਨਾਈ ਕਹਿੰਦੇ ਆ, ਆ ਜਾ। ਤੂੰ ਕਿਹੜਾ ਹੈ? ਮੈਨੂੰ ਛੀਂਬਾ ਕਹਿੰਦੇ, ਆ ਜਾ। ਫਿਰ ਇੱਕ ਜੱਟ ਵੀ ਜਾਂਦਾ ਹੈ, ਇੱਕ ਖੱਤਰੀ ਵੀ ਆਉਂਦਾ ਹੈ, ਆ ਜਾਓ। ਇਕੱਠਿਆਂ ਨੂੰ ਬਹਾਇਆ, ਇਕੱਠਿਆਂ ਨੂੰ ਛਕਾਇਆ। ਮਹਾਰਾਜ ਇਹ ਨਾਈ ਹੈ ਜੀ, ਇਹ ਜੀ ਛੀਂਬਾ ਹੈ ਜੀ, ਇਹ ਝੌਰ ਹੈ ਜੀ, ਇਹ ਜੱਟ ਹੈ ਜੀ, ਤੁਸੀਂ ਤੇ ਸੋਢੀ ਹੋ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹੀ ਦੁਹਰਾਤੀ ਗੱਲ ਜਿਹੜੀ 200 ਸਾਲ ਪਹਿਲਾਂ ਗੁਰੂ ਨਾਨਕ ਨੇ ਦੁਹਰਾਈ। ਰੂਪ ਹੀ ਬਦਲਿਆ, ਜੋਤ ਉਹੀ ਸੀ, ਉਹੀ ਸੋਚ, ਉਹੀ ਵਿਚਾਰ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਇਹ ਕੋਈ ਨਾਈ ਨਹੀਂ, ਕੋਈ ਝੌਰ ਨਹੀਂ, ਕੋਈ ਛੀਂਬਾ ਨਹੀਂ, ਛਾਤੀ ਨਾਲ ਲਾ ਕੇ ਕਹਿੰਦੇ ਸਾਰੇ ਹੀ ਮੇਰੇ ਪਿਆਰੇ ਹੋਏ ਅੱਜ ਤੋਂ। ਬਣਾਇਆ ਤੇ ਗੁਰੂ ਗੋਬਿੰਦ ਸਿੰਘ ਨੇ ਪਿਆਰੇ ਬਣਾਇਆ। ਬਦਕਿਸਮਤੀ ਸਾਡੀ ਕੌਮ ਦੀ, ਸਾਡੇ ਚੋਂ ਜਾਤਾਂ ਨਿਕਲ ਨਹੀਂ ਸਕੀਆਂ। ਅਜੇ ਵੀ ਸਾਡੇ ਵਿੱਚ ਜਾਤ ਪਾਤ ਵਾਲਾ ਗੰਦ ਉਵੇਂ ਹੀ ਤੁਰਿਆ ਫਿਰਦਾ। ਅੰਮ੍ਰਿਤ ਛਕ ਵੀ ਲੈਣਗੇ, ਫਿਰ ਵੀ ਜਾਤ ਬਰਾਦਰੀ ਵਾਲਾ ਖਹਿੜਾ ਨਹੀਂ ਛੱਡਦੇ ਅਸੀਂ। ਇਹਦੇ ਚੋਂ ਨਿਕਲਣ ਵਾਸਤੇ ਅਸੀਂ ਤਿਆਰ ਨਹੀਂ। ਪਰ ਇਹ ਐਸੀ ਦਲਦਲ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਢਣ ਵਾਸਤੇ ਖਾਲਸਾ ਸਜਾਇਆ ਇਹ ਦਲਦਲ ਚੋਂ। ਇਹ ਅੱਜ ਵਾਲਾ ਦਿਨ ਅਸਲ ਵਿੱਚ ਜਾਤ ਪਾਤ ਦੀ ਦਲਦਲ ਚੋਂ ਕੱਢਣ ਵਾਲਾ ਦਿਨ ਸੀ, ਭਾਈ ਭਾਈ ਬਣਾਉਣ
ਵਾਕਈ ਹੀ ਅਸੀਂ ਅੰਮ੍ਰਿਤਪਾਨ ਤਾਂ ਕਰ ਲੈਂਦੇ ਹਾਂ, ਪਰ ਸਾਡੇ ਅੰਦਰੋਂ ਇਹ ਜਾਤ ਪਾਤ ਵਾਲਾ ਗੰਦ ਮੰਦ ਨਹੀਂ ਨਿਕਲਦਾ। ਭਾਈ ਸਾਹਿਬ ਨੇ ਬੜੀ ਹੀ ਸੋਹਣੀ ਚੋਟ ਮਾਰੀ ਹੈ ਇਸ ਮੁੱਦੇ 'ਤੇ ਵੀ, ਕਿਉਂਕਿ ਸਾਡੇ ਸਮਾਜ ਵਿੱਚ ਜਾਤਾਂ ਪਾਤਾਂ ਨੂੰ ਲੈ ਕੇ ਆਏ ਦਿਨ ਲੜਾਈਆਂ, ਦੰਗੇ, ਝਗੜੇ ਹੁੰਦੇ ਹੀ ਰਹਿੰਦੇ ਹਨ ਅਤੇ ਸਾਡੇ ਵਿੱਚ ਭਾਈਚਾਰਾ ਬਿਲਕੁਲ ਖਤਮ ਹੋ ਚੁੱਕਿਆ ਹੈ। ਅਤੇ ਅੱਜ ਦੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਸਾਡੇ ਸਿੱਖ ਕੌਮ ਵੀ ਇਸ ਤਰ੍ਹਾਂ ਹੀ ਕਰ ਰਹੀ ਹੈ। ਸਿੱਖ ਕੌਮ ਵੀ ਜਾਤਾਂ ਪਾਤਾਂ ਦੇ ਨਾਮ ਉੱਤੇ ਅੱਡੋ ਅੱਡ ਧਾਰਮਿਕ ਸਥਾਨ ਬਣਾ ਰਹੀ ਹੈ। ਇੱਕ ਪਿੰਡ ਵਿੱਚ ਕਈ ਕਈ ਗੁਰਦੁਆਰੇ ਹੁੰਦੇ ਹਨ। ਆਹ ਜੱਟ ਸਿੱਖਾਂ ਦਾ ਹੈ, ਆਹ ਰਮਦਾਸੀਆ ਸਿੱਖਾਂ ਦਾ ਹੈ, ਆਹ ਕਿਸੇ ਹੋਰ ਬਰਾਦਰੀ ਦਾ ਹੈ। ਅਤੇ ਸਾਨੂੰ ਇਸ ਤਰ੍ਹਾਂ ਜਾਤਾਂ ਪਾਤਾਂ 'ਚੋਂ ਜੋ guru nanak dev ji ਨੇ ਕੱਢਣ ਦੀ ਪਹਿਲ ਕੀਤੀ ਸੀ, ਉਸ ਸੋਚ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਪਾਟੇ ਦੀ ਪੌਲ ਦੇ ਕੇ ਉਸ ਨੂੰ ਪੂਰਾ ਕੀਤਾ ਸੀ, ਤਾਂ ਕਿ ਅਸੀਂ ਜਾਤਾਂ ਪਾਤਾਂ ਦੇ ਚੱਕਰ ਵਿੱਚੋਂ ਨਿਕਲ ਕੇ ਸਾਂਝਾ ਭਾਈਚਾਰਾ ਕਾਇਮ ਕਰ ਸਕੀਏ। ਪਰ ਸਾਡੇ ਲੋਕ ਅੱਜ ਵੀ ਜਾਤਾਂ ਪਾਤਾਂ ਦੇ ਚੱਕਰ ਵਿੱਚ ਫਸੇ ਹੋਏ ਹਨ ਅਤੇ ਇੱਕ ਦੂਜੇ ਦਾ ਭਾਈਚਾਰਾ ਬਣਾਉਣ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਏ।
ਵਾਲਾ ਦਿਨ ਸੀ। ਪਲ ਦੇ ਦੇਣਾ ਕਿ ਮੈਂ ਦੇਣੀ ਨਹੀਂ ਚਾਹੁੰਦਾ, ਪਰ ਦੇ ਦੇਣਾ। ਜਿੱਦਣ ਸਾਡੀ ਗੱਡੀ ਨਿਕਲ ਕੇ ਆਈ ਨਾ ਡਿਫੈਂਡਰ, ਹੱਸ ਲਓ, ਪਹਿਲਾਂ ਦੰਦ ਹੀ ਕੱਢ ਲਓ। ਸੁਣੋ, ਜਦੋਂ ਸਾਡੀ ਗੱਡੀ ਆਈ ਨਾ ਨਿਕਲ ਕੇ ਉਹਦੇ ਚੋਂ, ਏਜੰਸੀ ਚੋਂ, ਉਦਣ 4 ਗਾਉਣ ਵਾਲਿਆਂ ਦੀਆਂ ਗੱਡੀਆਂ ਨਿਕਲੀਆਂ। ਉਹ ਗੱਡੀ ਤੋਂ ਪਹਿਲਾਂ 4 ਨਿਊਜ਼ਾਂ ਵੀ ਲਾਈਆਂ, ਪਰ ਕਿਸੇ ਨੂੰ ਕੋਈ ਪ੍ਰੋਬਲਮ। ਬੋਲੋ, ਗਾਉਣ ਵਾਲਿਆਂ ਕੋਲ ਪੈਸਾ ਕਿੱਥੋਂ ਆਇਆ? ਪੰਜਾਬੀ ਜਿਹੜੇ ਗਾਉਂਦੇ ਨੇ ਉਹਨਾਂ ਨੂੰ ਪੈਸਾ ਕਿਹਨੇ ਦਿੱਤਾ? ਪੰਜਾਬੀਆਂ ਨੇ ਦਿੱਤਾ ਕਿ ਨਹੀਂ ਦਿੱਤਾ? 10 ਲੱਖ ਰੁਪਈਆ ਮੁੰਡੇ ਦੇ ਵਿਆਹ ਦਾ ਦਿੱਤਾ ਕਿ ਨਹੀਂ ਦਿੱਤਾ? ਉਹਨਾਂ ਨੇ ਹੱਥ 'ਚ ਸ਼ਰਾਬ ਦੀਆਂ ਗੱਲਾਂ ਕੀਤੀਆਂ, ਗੀਤ ਗਾਏ ਕਿ ਨਹੀਂ ਗਾਏ? ਹਥਿਆਰਾਂ ਦੇ ਗਾਏ ਕਿ ਨਹੀਂ ਗਾਏ? ਬੋਲੋ, ਗਾਏ ਕਿ ਨਹੀਂ ਗਾਏ? ਸਭ ਕੁਝ ਹੋਇਆ। ਉਹ ਡਿਫੈਂਡਰਾਂ 4 ਆਈਆਂ ਇੱਕੇ ਟਾਈਮ ਤੇ, ਕਿਸੇ ਦੀ ਕੋਈ ਗੱਲ ਨਹੀਂ। ਪਰ ਜੇ ਸਾਡੇ ਵਰਗਾ ਲੈ ਆਵੇ, ਇਹ ਡਿਫੈਂਡਰ 'ਚ ਨਹੀਂ ਬਹਿ ਸਕਦੇ, ਇਹ ਗ੍ਰੰਥੀ ਵਾਲਾ ਹੀ ਕੰਮ ਹੈ। ਇਹ ਜੈਲਸ ਕਹਿੰਦੇ ਨੇ ਇਹਨੂੰ, ਇਹਨੂੰ ਸਾੜਾ ਕਹਿੰਦੇ ਨੇ, ਇਹਨੂੰ ਈਰਖਾ ਕਹਿੰਦੇ ਨੇ। ਇਹ ਬਰਦਾਸ਼ਤ ਨਹੀਂ ਹੁੰਦਾ। ਜਿਵੇਂ ਨਾ ਜੀ ਮੁੰਡੇ ਕਬੱਡੀ ਖੇਡਣ ਵਾਲੇ ਨਹੀਂ ਕਹਿੰਦੇ ਹੁੰਦੇ ਕਬੱਡੀ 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 ਕਬੱਡੀ, 15 ਦਿਨ ਐਂ ਚੱਲੀ ਗਿਆ ਗੱਡੀ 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 ਗੱਡੀ, ਐਦਾਂ ਹੀ ਹੋਈ ਗਿਆ 15 ਦਿਨ ਵੀ ਗੱਡੀ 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 ਗੱਡੀ,
ਸਾਨੂੰ ਭਾਈ ranjitsinghdhadrianwale ਵਰਗੇ ਸਿੱਖ ਪ੍ਰਚਾਰਕਾਂ ਦੀ ਬਹੁਤ ਲੋੜ ਹੈ। ਇਹ ਡਾਕਟਰ ਗੁਰਪ੍ਰੀਤ ਕੌਰ ਮਾਨ, ਜੋ ਕਿ CM ਮਾਨ ਸਾਹਿਬ ਦੇ ਧਰਮ ਪਤਨੀ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਭਾਈ ਸਾਹਿਬ ਜਿਸ ਤਰ੍ਹਾਂ ਦੇ ਐਡੇ ਵੱਡੇ ਵੱਡੇ ਇਕੱਠਾਂ ਨੂੰ ਹੈਂਡਲ ਕਰਦੇ ਹਨ ਅਤੇ ਬਿਲਕੁਲ ਹੀ ਸਾਰਿਆਂ ਦੇ ਮਨ ਜੋੜ ਦਿੰਦੇ ਹਨ। ਜਦੋਂ ਉਹ ਸਮਾਗਮ ਕਰਦੇ ਹਨ ਤਾਂ ਕੋਈ ਵੀ ਇੱਧਰ ਉੱਧਰ ਨਹੀਂ ਝਾਕਦਾ, ਸਾਰਿਆਂ ਦਾ ਧਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਹੋ ਜਾਂਦਾ ਹੈ। ਅਤੇ ਉਹਨਾਂ ਦੀ ਸਾਨੂੰ ਇਸ ਟਾਈਮ ਬਹੁਤ ਲੋੜ ਹੈ ਕਿ ਉਹਨਾਂ ਦੇ Gurmat smagam ਖੋਲ੍ਹ ਦਿੱਤੇ ਜਾਣ ਅਤੇ ਉਹ ਸਾਰੇ punjab, ਹਰਿਆਣਾ, ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ 'ਤੇ Gurmat smagam ਕਰਨ।
ਐਦਾਂ ਹੀ ਹੋਈ ਗਿਆ। ਬਈ ਪਹਿਲੀ ਵਾਰੀ ਹੋਇਆ ਯਾਰ। ਆਹ ਲੈਂਡ ਕਰੂਜ਼ਰ ਗੱਡੀ 58 ਲੱਖ ਦੀ ਮੈਨੂੰ 2004 ਵਿੱਚ ਟੀ ਸੀਰੀਜ਼ ਕੰਪਨੀ ਨੇ ਦਿੱਤੀ ਸੀ। ਪਤਾ ਕਿਉਂ? ਸੀੜੀਆਂ ਹੀ ਇੰਨੀਆਂ ਵਿਕਦੀਆਂ ਸੀ, ਗਿਫਟ ਕੀਤੀ ਸੀ ਗੱਡੀ। ਜਿਨ੍ਹਾਂ ਦੇ ਘਰੇ ਚਾਰ ਚਾਰ ਖੜੀਆਂ, ਕਹਿੰਦੇ ਓਏ ਗੁਰੂ ਘਰ ਦੇ ਵਿੱਚ ਵਰਤੀ ਜਾਏਗੀ, ਚੰਗੇ ਕੰਮ ਲੱਗੇਗੀ, ਕੀ ਫਰਕ ਪੈਂਦਾ, ਦੇਣ ਵਾਲੇ ਕਰਦੇ ਆ। 2-4 ਸਾਲ ਖੜੀ ਰਹੂਗੀ ਫਿਰ ਲੈ ਜਾਣਗੇ। ਆ ਪਿੱਛੇ ਜੇ ਇੱਕ ਲੈ ਗਏ, ਕੋਈ ਲੈ ਗਿਆ ਤੇ ਕੋਈ ਦੇ ਗਿਆ। 2 ਸਾਲ ਚਲਾ ਲਈ, ਹੁਣ ਲੈ ਗਏ, ਹੁਣ ਹੋਰ ਆ ਗਈ, 2 ਸਾਲ ਚਲਾ ਲਾਂਗੇ ਫਿਰ ਲੈ ਜਾਣਗੇ, ਫਿਰ ਕੋਈ ਹੋਰ ਦੇ ਜਾਏਗਾ ਗੱਡੀ।
ਚੱਲੀ ਜਾਂਦੀਆਂ ਨੇ।
ਬਹੁਤ ਵੱਡੀਆਂ ਵੱਡੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਹੈ। ਪਿਛਲੇ ਦਿਨੀਂ ਉਹਨਾਂ ਉੱਤੇ ਇੱਕ ਬਲਾਤਕਾਰ ਦਾ ਇਲਜ਼ਾਮ ਲੱਗਾ ਸੀ ਅਤੇ ਇਹ ਜਿਹੀਆਂ ਗੱਲਾਂ ਭਾਈ ਸਾਹਿਬ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀਆਂ ਹੋਣੀਆਂ ਕਿ ਉਹਨਾਂ ਨੂੰ ਲੋਕ ਬਲਾਤਕਾਰੀ ਵੀ ਕਹਿਣਗੇ। ਕਹਿਣ ਵਾਲੇ ਕਹਿੰਦੇ ਹਨ, ਪਰ ਪਿਆਰ ਕਰਨ ਵਾਲੇ ਉਸ ਤੋਂ ਲੱਖਾਂ ਜ਼ਿਆਦਾ ਹਨ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਭਾਈ ਸਾਹਿਬ 'ਤੇ ਕਿੱਦਾਂ ਦੇ ਇਲਜ਼ਾਮ ਹਨ, ਕਿਉਂਕਿ ਉਹਨਾਂ ਨੂੰ ਪਤਾ ਹੀ ਹੈ ਕਿ ਭਾਈ ਸਾਹਿਬ ਕਿਸ ਤਰ੍ਹਾਂ ਦੇ ਕਰੈਕਟਰ ਨੂੰ ਬਿਲੋਂਗ ਕਰਦੇ ਹਨ। ਭਾਈ ਸਾਹਿਬ ਸ਼ਰੇਆਮ ਇਹ ਗੱਲ ਠੋਕ ਕੇ ਕਹਿੰਦੇ ਹਨ ਕਿ ਉਹਨਾਂ ਦੀ ਡਾਕਟਰੀ ਕਰਵਾ ਲਈ ਜਾਵੇ ਅਤੇ ਉਹਨਾਂ ਨੂੰ ਜੇ ਉਹ ਦੋਸ਼ੀ ਪਾਏ ਜਾਂਦੇ ਹਨ ਤਾਂ ਉਹਨਾਂ ਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਜਾਵੇ। ਜਦੋਂ ਬੰਦਾ ਐਡੇ ਐਡੇ ਦਾਅਵੇ ਕਰ ਦਿੰਦਾ ਹੈ ਤਾਂ ਉਹ ਕਿਸੇ ਗੱਲ ਨਾਲ ਹੀ ਕਰਦਾ ਹੈ। ਉਹਨਾਂ ਉੱਤੇ ਗੁਰੂ ਮਹਾਰਾਜ ਦੀ ਮਿਹਰ ਹੈ ਅਤੇ ਉਹ ਗੁਰੂ ਮਹਾਰਾਜ ਦੇ ਸੱਚੇ ਸਿੱਖ ਹਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਉੱਤੇ ਬਖਸ਼ਿਸ਼ ਕੀਤੀ ਹੈ। ਉਹ ਇਹਨਾਂ ਗੱਲਾਂ ਨੂੰ ਜ਼ਿਆਦਾ ਇਗਨੋਰ ਹੀ ਕਰਦੇ ਹਨ ਅਤੇ ਉਹ ਆਪਣੇ ਪਿਆਰਿਆਂ ਨੂੰ, ਜੋ ਕਿ ਉਹਨਾਂ ਨੂੰ ਪਸੰਦ ਕਰਦੇ ਹਨ ਲੋਕ, ਉਹਨਾਂ ਲਈ ਹੀ ਜ਼ਿੰਦਗੀ ਜਿਉਂਦੇ ਹਨ। ਉਹਨਾਂ ਦਾ ਨਾ ਕੋਈ ਧੀ ਹੈ, ਨਾ ਪੁੱਤ ਹੈ, ਨਾ ਉਹਨਾਂ ਨੇ ਮੈਰਿਜ ਕਰਵਾਈ ਹੈ ਅਤੇ ਸਾਰਾ ਕੁਛ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੀ ਲਗਵਾਇਆ ਹੋਇਆ ਹੈ। ਪਾਨ ਕਰਨ ਸਿੱਖ ਸਜਣ ਅਤੇ ਸਾਡਾ ਪਰਿਵਾਰ ਵਧੇ ਫੁੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।